ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कितना अच्छा बना लेते हैं खिलौना अपनी जिंदगी को, कितना अच्छा बना लेते हैं खिलौना अपनी जिंदगी को, जिनके दिल टूट जाते हैं, हंसते हैं बैठ के महफिल में, हंसते हैं बैठ के महफिल में, फिर रोते हैं खूब जब सब उठ जाते हैं। ਕਹਿੰਦੇ ਜਿਹਨਾਂ ਦਾ ਦਿਲ ਟੁੱਟਿਆ, ਉਹ ਆਪਣੀ ਜ਼ਿੰਦਗੀ ਨੂੰ ਇੱਕ ਖਿਡੌਣਾ, ਬਸ ਖਿਡੌਣਾ ਬਣ ਕੇ ਰਹਿ ਜਾਂਦੀ ਹੈ ਜ਼ਿੰਦਗੀ। ਦਿਲ ਟੁੱਟਣ ਦੇ ਕਿੰਨੇ ਕਾਰਨ ਹੁੰਦੇ ਨੇ। ਦਿਲ ਦਾ ਟੁੱਟਣਾ ਮਤਲਬ ਸਭ ਕੁਝ ਖੇਰੂ ਖੇਰੂ ਹੋ ਜਾਣਾ। ਸੰਸਾਰ ਮੋਹ ਮਾਇਆ ਦੀ ਤੰਦਾਂ ਹੈ। ਪੁੱਤਰਾਂ ਧੀਆਂ ਦਾ ਝਗੜਾ, ਪੁੱਤਰਾਂ ਦੀ ਮੌਤ, ਧੀਆਂ ਦੀ ਮੌਤ, ਧੀਆਂ ਦਾ ਆਪਦੇ ਸਹੁਰੇ ਘਰ ਨਾ ਵਸਣਾ, ਬਚਪਨ ਦੇ ਵਿੱਚ ਹੀ ਮਾਤਾ ਪਿਤਾ ਦਾ ਵਿਛੋੜਾ, ਮਾਂ ਦਾ ਵਿਛੋੜਾ, ਪਿਓ ਦਾ ਵਿਛੋੜਾ, ਬਹੁਤ ਕੁਝ ਬਰਬਾਦ ਹੋ ਜਾਣਾ, ਚੰਗਾ ਬਿਜ਼ਨਸ ਖਤਮ ਹੋ ਜਾਣਾ, ਸਾਰੇ ਪਾਸੇ ਧੱਕੇ ਮਿਲਣੇ, ਸਮਾਜ ਨੇ ਠੁਕਰਾ ਦੇਣਾ। ਬਹੁਤ ਕੋਸ਼ਿਸ਼ਾਂ ਕਰਨ ਤੇ ਵੀ ਆਪਦੀ ਅਸਲੀਅਤ, ਆਪਦੀ ਸੱਚਾਈ ਲੋਕਾਂ ਸਾਹਮਣੇ ਪੇਸ਼ ਕਰਨੀ, ਪਰ ਸੱਚਾਈ ਨੂੰ ਦਬਾ ਦੇਣਾ ਤੇ ਝੂਠਿਆਂ ਨੇ ਝੰਡੇ ਲਹਿਰਾਉਣੇ, ਇਹ ਸਭ ਜਦ ਬੰਦਾ ਬਹੁਤ ਕੁਝ ਕਰਕੇ ਇੱਕ ਵਾਰੀ ਦਿਲ ਜ਼ਰੂਰ ਟੁੱਟਦਾ, ਪਰ ਜਦੋਂ ਉਹ ਜਿੱਤੇਗਾ ਤਾਂ ਵਾਹਿਗੁਰੂ ਦੇ ਰਹਿਮਤ ਨਾਲ ਜਿੱਤੇਗਾ। ਕਿਰਪਾ ਭਈ ਤੇਰੀ, ਜੀਤ ਭਈ ਮੇਰੀ। ਮਹਾਰਾਜ ਕਹਿੰਦੇ, ਹੇ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਮਹਾਰਾਜ ਕਿਰਪਾ ਤੇਰੀ ਹੈ, ਕਿਰਪਾ ਤੇਰੀ ਹੈ, ਜੀਤ ਮੇਰੀ ਹੋਈ ਹੈ। ਮੈਨੂੰ ਕਹਿੰਦੇ ਨੇ ਤੂੰ ਜਿੱਤ ਗਿਆ, ਪਰ ਕਿਰਪਾ ਤੇਰੀ ਸੀ। ਸੋ ਕਹਿਣ ਦਾ ਭਾਵ ਦੁਨਿਆਵੀ ਰਿਸ਼ਤੇ ਸਾਰੇ ਝੂਠੇ ਨੇ, ਜਾਂ ਇਉਂ ਕਹਿ ਲਓ ਕੁਝ ਰਿਸ਼ਤੇ ਆਪਣੇ ਤਾਂ ਬੇਵਸ ਹੋ ਜਾਂਦੇ ਨੇ। ਮਿਥਿਆ ਮਿਥਿਆ ਕਿਹਾ ਜਾਂਦਾ ਉਹ ਚੀਜ਼ ਨੂੰ, ਝੂਠਾ ਕਿਹਾ ਜਾਂਦਾ। ਜਿਹੜੀ ਚੀਜ਼ ਚਾਹੁੰਦੇ ਹੋਏ ਵੀ, ਦੋਨੇ ਪਾਸੇ ਚਾਹੁੰਦੇ ਹੋਏ ਵੀ ਨਾ ਨਿਭਾਈ ਜਾਵੇ, ਨਾ ਸੰਕਲਪ ਪੂਰਾ ਹੋਵੇ। ਜਿਵੇਂ ਕਿਸੇ ਦਾ ਪਿਤਾ ਬਹੁਤ ਬਿਮਾਰ ਹੈ, ਬੰਦੇ ਕੋਲੇ ਐ ਟਰੱਕਾਂ ਦੇ ਟਰੱਕ ਪੈਸੇ ਨੋਟਾਂ ਦੇ ਭਰੇ ਪਏ ਨੇ, ਕਮਰੇ ਭਰੇ ਪਏ ਨੇ, ਕਹਿਣ ਦਾ ਬੈਂਕ ਬੈਲੈਂਸ ਬਹੁਤ ਹੈ, ਪਰ ਡਾਕਟਰ ਕਹਿੰਦਾ ਵੀ ਸਾਡੇ ਵੱਸ ਦੀ ਗੱਲ ਨਹੀਂ। ਪਰਿਵਾਰ ਕਹਿੰਦਾ ਜਿੰਨੇ ਮਰਜ਼ੀ ਪੈਸੇ ਚੱਕੋ, ਡਾਕਟਰ ਸਾਹਿਬ ਮੇਰੇ ਪਿਤਾ ਨੂੰ ਸਾਹ ਆਉਣੇ ਚਾਹੀਦੇ ਨੇ। ਉਹ ਕਹਿੰਦੇ ਸੌਰੀ, ਇਹ ਹੋ ਨਹੀਂ ਸਕਦਾ। ਪਿਤਾ ਦਾ ਪਿਆਰ ਹੈ ਔਲਾਦ ਨਾਲ, ਪਰਿਵਾਰ ਨਾਲ, ਪਰਿਵਾਰ ਦਾ ਪੁੱਤਰਾਂ ਧੀਆਂ ਦਾ ਪਿਤਾ ਦੇ ਨਾਲ ਹੈ, ਪਰ ਉੱਥੇ ਝੂਠਾ ਹੋ ਗਿਆ, ਮਤਲਬ ਜਦੋਂ ਬੇਬਸ ਹੈ, ਬੇਬਸੀ ਦੇ ਵਿੱਚ ਵੀ ਸਭ ਕੁਝ ਚਾਹੁੰਦਿਆਂ ਹੋਇਆਂ ਵੀ ਟੁੱਟ ਜਾਂਦਾ ਹੈ। ਸੋ ਜਦੋਂ ਬੰਦੇ ਦਾ ਦਿਲ ਉਦਾਸ ਹੋ ਜਾਂਦਾ ਹੈ, ਦਿਲ ਟੁਕੜੇ ਹੋ ਜਾਂਦਾ ਹੈ, ਮਨ ਖਿਰੂ ਖਿਰੂ ਹੋ ਜਾਂਦਾ ਸਭ ਕੁਝ, ਉੱਥੇ ਫਿਰ ਜਿਉਣ ਨੂੰ ਜੀ ਨਹੀਂ ਕਰਦਾ। ਉੱਥੇ ਬਣਦੀ ਹੈ ਪਿਆਰਿਓ ਅਸਲੀ ਸੰਤ ਦਾ ਮਾਰਗ ਸ਼ੁਰੂ ਹੋ ਜਾਂਦਾ। ਫਿਰ ਬੰਦਾ ਕਹਿੰਦਾ ਮੈਨੂੰ ਕੋਈ ਪਿਆਰ ਨਹੀਂ ਕਰਦਾ। ਇਹ ਵੀਡੀਓ ਪਿਆਰੇ ਉਹਨਾਂ ਲਈ ਹੈ ਜਿਹੜੇ ਥੋੜ੍ਹੇ ਜਿਹੇ ਨਾ ਬੁੱਧੀ ਦੇ ਤਲ ਤੇ ਜਿਉਂਦੇ ਨੇ, ਜਿਹੜੇ ਬੰਦੇ ਤਾਮਸੀ ਨੇ, ਬਸ ਸੰਸਾਰ ਤੇ ਖਾ ਲਿਆ, ਕਮਾ ਲਿਆ, ਖਾ ਲਿਆ, ਉਹਨਾਂ ਵਾਸਤੇ ਨਹੀਂ ਹੈਗੀ ਵੀਡੀਓ ਇਹ। ਇਹ ਬੰਦੇ ਨੇ ਬਰੀਕ ਬੁੱਧੀ ਵਾਲੇ ਵਾਸਤੇ, ਜਿਨ੍ਹਾਂ ਦਾ ਹਿਰਦਾ ਪ੍ਰੇਮਾ ਭਗਤੀ ਨਾਲ ਜਾਂ ਕਿਸੇ ਦਇਆ ਨਾਲ ਜਾਂ ਕਿਸੇ ਦੁੱਖ ਨਾਲ ਭਰਿਆ ਹੋਇਆ, ਉਹ ਸੁਣਨਗੇ। ਜਦੋਂ ਬੰਦੇ ਨੂੰ ਸਾਰੇ ਪਾਸੋਂ ਠੋਕਰਾਂ ਮਿਲ ਜਾਣ, ਜਾਣ ਬੁੱਝ ਕੇ ਸਮਾਜ ਨੇ ਮਾਰੀਆਂ ਹੋਣ ਠੋਕਰਾਂ, ਜਾਂ ਬੇਬਸੀ ਹੋ ਕੇ ਬੰਦੇ ਨੂੰ ਜਿਉਣਾ ਪੈ ਰਿਹਾ ਵੀ ਜਿਉਣਾ ਵੀ ਪਊਗਾ, ਪਰ ਮੋਇਆਂ ਵਰਗੀ ਮਰਿਆਂ ਵਰਗੀ ਜ਼ਿੰਦਗੀ, ਉੱਥੇ ਫਿਰ ਬੰਦਾ ਚਾਹੁੰਦਾ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੁਛ ਹੋ ਜੇ ਵੀ ਮੈਂ ਜਿਹੜਾ ਸਾਰਾ ਦੁੱਖ ਹੈ ਮੈਂ ਭੁੱਲ ਜਾਂ। ਪਰ ਜੇ ਉਹਦੇ ਚੇਤੇ ਵਿੱਚ ਕਦੇ ਇਸ ਸਮੇਂ ਵਿੱਚ ਟੁੱਟੇ ਹੋਏ ਦਿਲ ਸਮੇਂ ਉਹਦੇ ਦਿਮਾਗ ਵਿੱਚ ਨਾ ਕਿਤੇ ਪ੍ਰਮਾਤਮਾ ਦੀ ਕਿਣਕਾ ਜਾਗ ਜਾਵੇ, ਇੱਕ ਥੋੜ੍ਹਾ ਜਿਹਾ ਅਗਨੀ ਪ੍ਰਚੰਡ ਹੋ ਜੇ ਪਰਮਾਤਮਾ ਦੇ ਪਿਆਰ ਦੀ ਜਵਾਲਾ, ਉਹ ਫਿਰ ਸੰਸਾਰ ਤੋਂ ਟੁੱਟਣਾ ਹੀ ਭਗਤੀ ਹੈ। ਸੰਸਾਰ ਦੇ ਵਿੱਚ ਉਲਝਿਆ ਰਹਿੰਦਾ ਬੰਦਾ। ਜਦੋਂ ਬੰਦਾ ਕਹਿੰਦਾ ਮੈਨੂੰ ਮੇਰਾ ਕੋਈ ਨਹੀਂ, ਮੇਰਾ ਕੋਈ ਨਹੀਂ, ਮੇਰਾ ਕੋਈ ਨਹੀਂ, ਉਦੋਂ ਫਿਰ ਬੰਦਾ ਇਕੱਲਾ ਹੁੰਦਾ ਹੈ, ਉਦੋਂ ਕਿਸੇ ਵੱਲ ਧਿਆਨ ਨਹੀਂ ਹੁੰਦਾ, ਟੁੱਟੇ ਵੀ ਨਾ ਮੈਨੂੰ ਕੋਈ ਖੁਸ਼ੀ ਦੀ ਲੋੜ ਨਹੀਂ। ਕਹਿਣ ਦਾ ਭਾਵ ਵੀ ਮੇਰਾ ਕੁਛ ਨਹੀਂ ਹੈਗਾ, ਤਰੰਗਾਂ ਖਤਮ ਹੋ ਜਾਂਦੀਆਂ ਸੰਸਾਰਿਕ ਤਰੰਗਾਂ। ਉਦੋਂ ਬਹੁਤ ਵੱਡੇ ਜਾਣੀ ਕਿ ਸਦਮੇ ਵਿੱਚ ਤਰੰਗਾਂ ਖਤਮ ਹੁੰਦੀਆਂ, ਮਤਲਬ ਸੁੰਨ ਹੋ ਜਾਂਦਾ ਹੈ, ਖਾਲੀ ਹੁੰਦਾ ਦਿਮਾਗ ਉਦੋਂ। ਜੇ ਉਦੋਂ ਨਾ ਕਿਤੇ ਉਹਦਾ ਕਰਮ ਜਾਗ ਜੇ, ਉਹਨੂੰ ਕਿਤੇ ਵਾਹਿਗੁਰੂ ਜਾਗ ਆ ਜੇ, ਸਾਰੇ ਭੱਜ ਜਾਣ, ਸਾਕ ਭੱਜਣ, ਰਿਸ਼ਤੇਦਾਰ ਭੱਜਣ, ਉਦੋਂ ਪਰਮਾਤਮਾ ਯਾਦ ਆ ਜੇ ਨਾ, ਉਹਨੂੰ ਇਹ ਲੱਗੇ ਹੇ ਪਰਮਾਤਮਾ ਮੇਰਾ ਕੋਈ ਨਹੀਂ, ਜੇ ਤੂੰ ਹੈ ਮੈਨੂੰ ਪਿਆਰ ਕਰ ਲੈ, ਮੈਨੂੰ ਪਿਆਰ ਕਰ ਲੈ, ਮੈਨੂੰ ਪਤਾ ਲੱਗੇ ਤੂੰ ਮੈਨੂੰ ਪਿਆਰ ਕਰਦਾ। ਲੰਮੀਆਂ ਬਾਹਾਂ ਵਾਲੇ ਮਹਾਰਾਜ ਆ ਜਾਨ ਬਾਹੋ ਵੀ ਲੰਮੀਆਂ ਬਾਹਾਂ ਵਾਲੇ ਮਹਾਰਾਜ। ਫਿਰ ਸੱਚੇ ਪਾਤਸ਼ਾਹ ਮਹਾਰਾਜ ਦਾ ਵਚਨ ਹੈ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਪਾਰ, ਆਖੈ ਮੰਗਹਿ ਦੇ ਦੇ ਦਾਤ ਕਰੇ ਤਾਰ। ਫਿਰ ਅੱਗੇ ਜਾ ਕੇ ਮੋਹ ਕੇ ਬੋਲਣ ਬੋਲੀਐ ਜੇ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਾਰੇ ਕਿਤੇ ਪ੍ਰੀਤ ਦੀ ਗੱਲ ਕਰੀਏ ਵੀ ਬੰਦਿਆ ਤੂੰ ਇਸ ਤਰ੍ਹਾਂ ਕਰ, ਇਸ ਤਰ੍ਹਾਂ ਕਰ, ਮੱਛੀ ਦੇ ਪਾਣੀ ਵਰਗੀ ਪ੍ਰੀਤ ਕਰ। ਪਰ ਐਦੋਂ ਅੱਗੇ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਮਹਾਰਾਜ ਤੂੰ ਕਿਵੇਂ ਪਿਆਰ ਕਰਦਾ ਬੰਦੇ ਨੂੰ? ਮੈਂ ਕੀ ਬੋਲਾਂ ਜਿਹੜਾ ਤੇਰੇ ਨਾਲ ਪਿਆਰ ਪੈ ਜੇ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੇ ਤੂੰ ਅੰਮ੍ਰਿਤ ਵੇਲੇ ਐਨ ਪੂਰੇ ਦੁੱਖ ਵਿੱਚ ਬੰਦਾ ਪਤਾ ਕਿਉਂ ਕੀ ਕਹਿੰਦਾ ਵੀ ਜਿਹੜਾ ਮੈਂ ਸੋਚਦਾ, ਮੈਂ ਦੇਖਦਾ, ਜੋ ਵੀ ਕੁਛ ਮੈਂ ਕਰਦਾ, ਵੀ ਮੇਰੇ ਸਭ ਕੁਝ ਮੇਰੀ ਫੀਲਿੰਗ ਖਤਮ ਹੋ ਜੇ, ਮੇਰੀ ਹੋਂਦ ਖਤਮ ਹੋ ਜੇ, ਮੇਰਾ ਹੋਣਾ ਹੀ ਮੇਰੇ ਦੁੱਖਾਂ ਦਾ ਕਾਰਨ ਹੈ। ਜੇ ਮੈਂ ਲੱਗਦਾ ਵੀ ਮੈਂ ਹੈਗਾ ਤਾਂ ਮੈਨੂੰ ਦੁੱਖ ਨੇ। ਕੋਈ ਇਸ ਤਰ੍ਹਾਂ ਦੀ ਅਵਸਥਾ ਬਣਾ ਦਿਓ ਮਹਾਰਾਜ ਕਿ ਮੈਂ ਆਪਦੇ ਆਪ ਨੂੰ ਮਹਿਸੂਸ ਹੀ ਨਾ ਕਰ ਸਕਾਂ ਕਿ ਮੈਂ ਹੈਗਾ, ਬਸ ਮੈਂ ਇਸ ਤਰ੍ਹਾਂ ਜ਼ੀਰੋ ਹੋ ਜਾਂ, ਸ਼ੂਨਯ ਹੋ ਜਾਂ, ਮੈਂ ਸਮਾ ਜਾਵਾਂ, ਬਸ ਮੇਰਾ ਕੁਛ ਵੀ ਨਾ ਹੋ ਜੇ, ਖਤਮ ਹੋ ਜਾ, ਲੈ ਐਂ ਵਿੱਚ ਹੀ ਸਮਾ ਜਾ ਤੇਰੇ। ਹੁਣ ਜਿਹੜੇ ਬੰਦੇ ਬਹੁਤ ਦੁੱਖ ਦੇ ਕਾਰਨ, ਕਈ ਸ਼ਰਾਬੀ ਕਬਾਬੀ ਨੇ, ਉਹ ਨਸ਼ਾ ਪਤਾ ਕਿਉਂ ਕਰਦੇ ਨੇ? ਉਹ ਇਸ ਕਰਕੇ ਕਰਦੇ ਨੇ ਕਿ ਮੈਨੂੰ ਆਪਦੇ ਆਪੇ ਦੀ ਹੋਸ਼ ਨਾ ਹੋਵੇ ਵੀ ਜਿਹੜਾ ਮੈਂ ਦੁੱਖ ਭੋਗਣ ਵਾਲਾ, ਜਿਹੜਾ ਮੇਰੇ ਅੰਦਰ ਦੁੱਖ ਭੋਗਣ ਵਾਲਾ ਮੇਰਾ ਮਨ ਹੈ, ਜਿਹੜੇ ਚੀਜ਼ ਨੂੰ ਦੁੱਖ ਲੱਗਦਾ ਉਹ ਦੁੱਖ ਲੱਗਣ ਵਾਲਾ, ਦੁੱਖ ਨੂੰ ਭੋਗਣ ਵਾਲਾ, ਦੁੱਖ ਨੂੰ ਮਹਿਸੂਸ ਕਰਨ ਵਾਲਾ ਉਹ ਹੀ ਖਤਮ ਹੋ ਜੇ, ਫਿਰ ਦੁੱਖ ਕੀ ਹੈ? ਜੇ ਦੁੱਖ ਭੋਗਣ ਵਾਲਾ ਹੀ ਖਤਮ ਹੋ ਗਿਆ ਫਿਰ ਦੁੱਖ ਹੈ ਨਹੀਂ। ਇਸ ਤਰ੍ਹਾਂ ਹੀ ਸਮਾਧੀ ਹੈ, ਇਸ ਤਰ੍ਹਾਂ ਇੱਕ ਮਿੱਕ ਹੋ ਜਾਣਾ ਪਰਮਾਤਮਾ ਦੇ ਨਾਲ। ਜੇ ਬੰਦਾ ਕੋਈ ਨਾ ਸੰਸਾਰ ਤੋਂ ਕਿਸੇ ਨੂੰ ਦੁੱਖ ਲੱਗਿਆ, ਇਹ ਸਹੀ ਮੌਕਾ ਹੈ ਤੈਨੂੰ ਨਾਮ ਦਾ ਬੀਜ ਬੀਜਣ ਦਾ। ਸੱਟ ਲੱਗੀ ਹੈ ਮਿੱਤਰੋ, ਕਿਸੇ ਤਰ੍ਹਾਂ ਦੀ ਲੱਗੀ ਹੈ, ਦਿਲ ਉਦਾਸ ਹੈ, ਸੰਸਾਰ ਤੋਂ ਕੋਈ ਕਿਸੇ ਦਾ ਨਹੀਂ, ਉਦੋਂ ਜੇ ਤੂੰ ਪਰਮਾਤਮਾ ਨੂੰ ਯਾਦ ਕਰ ਲਵੇਂ, ਇਸ ਤਰ੍ਹਾਂ ਕਹਿ ਦੇਵੇਂ ਵਾਹ 5 ਵਾਰੀ, ਵਾਹਿਗੁਰੂ ਮੈਂ ਹੈ ਨਹੀਂ, ਬਸ ਮੈਨੂੰ ਖਤਮ ਕਰ ਦੇ, ਤੂੰ ਹੋ, ਮੈਂ ਤੇਰਾ ਹੀ ਰੂਪ ਹੋ ਜਾ, ਵਾਹਿਗੁਰੂ ਮੈਂ ਤੇਰਾ ਹੀ ਰੂਪ ਹੋ ਜਾ, ਮਹਾਰਾਜ ਮੈਨੂੰ ਤੇਰੇ ਬਾਰੇ ਵੀ ਮੈਂ ਸੋਚਣੋਂ ਹਟ ਜਾ ਵੀ ਤੂੰ ਹੈ, ਬਸ ਵਾਹਿਗੁਰੂ ਕਹਿਣ ਸਾਰ ਮੈਂ ਖਤਮ ਹੋ ਜਾ, ਜ਼ੀਰੋ ਹੋ ਜਾ, ਮੇਰਾ ਕੁਛ ਨਾ ਰਹੇ, ਮੈਂ ਅੰਦਰੋਂ ਮਹਿਸੂਸ ਕਰਨ ਵਾਲਾ ਸਭ ਕੁਝ ਖਤਮ ਹੋਣਾ, ਮੇਰੀ ਹੋਂਦ ਖਤਮ ਹੋ ਜਾਵੇ, ਤੂੰ ਤੂੰ ਹੋ ਜੇ। ਜਦ ਤੂੰ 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 ਹੋ ਜੇ ਨਾ, ਵੀ ਇੱਕ ਤਾਂ ਤੂੰ ਹੈ ਪਰਮਾਤਮਾ, ਇੱਕ ਮੈਂ ਆ, ਵੀ ਮੈਂ ਤੇਰਾ ਦਾਸ, ਦੋ ਹੋ ਗਏ, ਇੱਕ ਦਾਸ ਹੋ ਗਿਆ, ਇੱਕ ਤੂੰ ਹੋ ਗਿਆ, ਪਰਮਾਤਮਾ ਹੋ ਗਿਆ। ਦਾਸਾ ਭਾਵ ਵੀ ਖਤਮ ਹੀ ਹੋ ਜੇ, ਵੀ ਬਸ ਤੂੰ ਇੰਨਾ ਕਹਿਣ ਸਾਰ ਪਰਮੇਸ਼ਰ ਦਾ ਰੂਪ, ਮੈਂ ਵੀ, ਮੇਰੇ ਅੰਦਰ ਵੀ ਪਰਮਾਤਮਾ, ਜਾਣੀ ਕਿ ਮੈਂ ਵੀ ਪਰਮਾਤਮਾ ਹੀ, ਅੱਗੇ ਜਿਹੜਾ ਹੈ ਜਿਹਨੂੰ ਯਾਦ ਕਰਦੇ ਹੋਏ ਪਰਮਾਤਮਾ, ਬਸ ਤੂੰ ਤੇ ਮੈਂ ਇੱਕੋ ਹੋ ਜਾਈਏ ਮਹਾਰਾਜ। ਇਸ ਕਰਕੇ ਉੱਥੇ ਫਿਰ ਬੰਦੇ ਦੀ ਗੱਲ ਬਣਦੀ ਹੈ। ਜੇ ਕੋਈ ਬਹੁਤ ਵੱਡੇ ਘਾਟੇ ਦੇ ਵਿੱਚ, ਬਹੁਤ ਵੱਡੀ ਠੋਕਰ ਦੇ ਵਿੱਚ ਬੰਦਾ ਇਹ ਚੀਜ਼ ਮਹਿਸੂਸ ਕਰ ਲਵੇ ਨਾ, 5 ਵਾਰੀ ਵਾਹਿਗੁਰੂ ਕਹਿ ਲਵੇ, ਕਹਿਣ ਸਾਰ ਬਸ ਮਹਾਰਾਜ ਮੈਂ ਖਤਮ ਹੋ ਜਾ, ਤੂੰ ਹੋ ਜਾ, ਤੇ ਮੈਂ ਤੂੰ ਹੀ ਹੋ ਜਾ, ਤੂੰ ਤੂੰ ਕਰਤਾ ਤੂੰ ਭਇਆ। ਕਬੀਰ ਸਾਹਿਬ ਕਹਿੰਦੇ ਤੂੰ ਤੂੰ ਕਰਦਾ ਮਹਾਰਾਜ, ਮੈਂ ਤੇਰੀ ਰੂਪ ਹੋ ਗਿਆ। ਇਹ ਉਹਨਾਂ ਬੰਦਿਆਂ ਦੀ ਗੱਲਾਂ ਨੇ ਜਿਹੜੇ ਥੋੜ੍ਹੇ ਜਿਹੇ ਕਿਸੇ ਠੋਕਰ ਖਾਈ ਹੋਈ ਹੈ ਜਿਨ੍ਹਾਂ ਦੀ, ਵੀ ਮੈਂ ਉਹਨਾਂ ਦਾ ਆਪਾ ਹੀ ਉਹਨਾਂ ਨੂੰ ਦੁਖੀ ਕਰਕੇ ਮੈਂ ਹੈਗਾ। ਉਹ ਕਹਿੰਦੇ ਨੇ ਮੈਂ ਖਤਮ ਹੋ ਜਾ, ਮਰ ਕੇ ਨਹੀਂ ਖਤਮ ਹੋਇਆ ਜਾਂਦਾ, ਕੁਛ ਖਾ ਕੇ, ਕੋਈ ਜ਼ਹਿਰ ਖਾ ਕੇ, ਕੋਈ ਆਤਮ ਹੱਤਿਆ ਕਰਕੇ ਨਹੀਂ, ਉਹ ਹੋਂਦ ਰਹਿੰਦੀ ਹੈ। ਹੋਂਦ ਜਿਉਂਦੇ ਜੀ ਹੀ ਖਤਮ ਕਰਕੇ ਪਰਮਾਤਮਾ 'ਚ ਇੱਕ ਮਿੱਕ ਹੋ ਕੇ ਹੀ ਹੋਂਦ ਖਤਮ ਹੁੰਦੀ ਹੈ। ਖੁਦੀ ਮਿੱਟੀ ਸੁਖ ਭਇਆ, ਜਦ ਆਪਦਾ ਮਿਟ ਗਿਆ, ਜਿਉਂ ਮਰਨ ਤੋਂ ਬਾਅਦ, ਸਰੀਰ ਤੋਂ ਬਾਅਦ ਵੀ ਬੰਦਾ ਹੈਗਾ ਜਿਹੜਾ ਦੁੱਖ ਤੇ ਸੁੱਖ ਭੋਗਦਾ, ਨਰਕ ਭੋਗਦਾ, ਸਵਰਗ ਭੋਗਦਾ, ਦੁਬਾਰੇ ਜੂਨੀਆਂ ਵਿੱਚ ਆਉਂਦਾ। ਪਰ ਜੇ ਅੰਦਰੋਂ ਹੋਂਦ ਖਤਮ ਹੋ ਜੇ, ਹੋਂਦ ਗੁਰਬਾਣੀ ਮਿਟਾਉਂਦੀ ਹੈ। ਬਸ ਪਰਮਾਤਮਾ ਵਿੱਚ ਲੀਨ ਹੋਣਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਿਹੜਾ ਇਸ ਸ਼ਬਦ ਦਾ ਰੋਜ਼ ਜਾਪ ਕਰੇਗਾ ਨਾ, ਬਸ ਵਾਹਿਗੁਰੂ ਕਹਿਣ ਸਾਰ ਸਮਾਧੀ। ਮਹਾਰਾਜ ਕੁਛ ਨਹੀਂ, ਤੂੰ ਮੈਂ ਤੂੰ ਹੋ ਜਾ, ਤੇਰਾ ਰੂਪ ਹੋ ਜਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਾਠ ਕਰੋ, ਪਾਠ ਚਾਰਜ ਕਰਦਾ ਹੈ। ਕਹਿੰਦਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰੇ। ਗੁਰਬਾਣੀ ਨੇ ਦੱਸਿਆ ਤਾਂ ਹੀ ਨਾਮ ਸਿਮਰਨ ਕਰਿਆ ਜਾਂਦਾ। ਬਹੁਤ ਕਹਿੰਦੇ ਨੇ ਗੁਰਬਾਣੀ, ਗੁਰਬਾਣੀ ਦੇ ਸ਼ਬਦ ਦੱਸੀ ਜਾਂਦੇ ਨੇ ਜੀ, ਸਿੱਖ ਕੌਮ ਕਿਹੜੇ ਰਸਤੇ ਪੈ ਗਈ। ਨਹੀਂ, ਗੁਰਬਾਣੀ ਤੇ ਸ਼ਬਦ, ਵਾਹਿਗੁਰੂ ਸ਼ਬਦ ਤੇ ਗੁਰਬਾਣੀ ਇੱਕੋ ਰੂਪ ਹੈ। ਪਹਿਲੀ ਵਾਰ ਗੁਰਬਾਣੀ ਹੀ ਬੰਦੇ ਨੂੰ ਉੱਤੇ ਨੂੰ ਚੱਕਦੀ ਹੈ, ਉਹ ਸਪਿਰਿਟ ਭਰਦੀ ਹੈ ਬੰਦੇ ਵਿੱਚ। ਇਸ ਕਰਕੇ ਆਪਦੀ ਹੋਂਦ ਨੂੰ ਖਤਮ ਕਰਨ ਵਾਸਤੇ ਬਾਣੀ ਪੜ੍ਹੋ, ਤੁਹਾਨੂੰ ਆਨੰਦ ਆਊਗਾ। ਜਿਹੜਾ ਬੰਦਾ 5 ਵਾਰੀ ਵੀ ਤੁਸੀਂ ਵਾਹਿਗੁਰੂ ਕਹੋਗੇ ਨਾ, ਬਸ ਵੀ ਮਹਾਰਾਜ ਮੈਨੂੰ ਆਪਦੇ ਵਿੱਚ ਸਮਾ ਲਓ, ਮੇਰੀ ਹੋਂਦ ਖਤਮ ਕਰ, ਤੂੰ ਰਹਿ ਜਾ, ਤੂੰ ਤੂੰ ਤੂੰ, ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਤੁਸੀਂ ਤੂੰ ਕਹਿਣ ਲੱਗ ਜਾਓਗੇ। ਜੇ ਕਿਸੇ ਨੂੰ ਇਹ ਗੱਲ ਸਮਝ ਆ ਜੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।